ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਕੁਲਦੀਪ ਕੌਰ, principal ਐਨ ਐਸ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਭੁੱਚੋ ਮੰਡੀ। ਅੱਜ ਸਾਡੇ ਸਕੂਲ ਦੇ ਵਿੱਚ ਆਪਣਾ ਪੰਜਾਬ ਫਾਊਂਡੇਸ਼ਨ ਮਿਸ਼ਨ ਪੰਜਾਬ ਦੋ ਹਜ਼ਾਰ ਚੌਵੀ ਦਾ ਜੋ ਅੱਠ ਲੱਖ ਪੌਦੇ ਲਾਉਣ ਦਾ ਪ੍ਰਾਈਵੇਟ ਸਕੂਲਜ਼ ਐਸੋਸੀਏਸ਼ਨ ਵੱਲੋਂ ਅ, ਅ, ਨਿਸ਼ਚਾ ਕੀਤਾ ਗਿਆ ਸੀ, ਅੱਜ ਸਾਡੇ ਸਕੂਲ ਦੇ ਵਿੱਚ ਉਸ ਨਿਸ਼ਚੇ ਨੂੰ ਪੂਰਾ ਕਰਨ ਦੇ ਲਈ ਸਾਰੇ ਬੱਚਿਆਂ ਵੱਲੋਂ, ਅਧਿਆਪਕਾਂ ਵੱਲੋਂ ਅ, ਅ, ਉਦਮ ਕੀਤਾ ਗਿਆ। ਤਾਂ ਸਾਡੇ ਸਕੂਲ ਦੇ ਵਿੱਚ ਜਿਹੜੇ ਵੱਧ ਤੋਂ ਵੱਧ ਬੱਚਿਆਂ ਨੂੰ ਪੌਦੇ ਵੰਡੇ ਗਏ, ਅਧਿਆਪਕਾਂ ਨੂੰ ਪੌਦੇ ਵੰਡੇ ਗਏ ਔਰ ਬੱਚੇ ਜੋ ਸਾਡੇ ਛੋਟੀਆਂ ਕਲਾਸਿਸ ਦੇ ਵਿੱਚ ਪੜ੍ਹਦੇ ਨੇ, ਉਹਨਾਂ ਨੇ ਜਦੋਂ ਤੱਕ ਪਲੱਸ ਟੂ ਪਾਸ ਆਊਟ ਹੋਣਾ ਹੈ, ਪ- ਹਰੇ ਭਰੇ ਪੌਦੇ ਦੇਖਣ ਦਾ ਨਿਸ਼ਚਾ ਕੀਤਾ, ਉਹਨਾਂ ਦੀ ਸਾਂਭ ਸੰਭਾਲ ਤੇ ਉਹਨਾਂ ਪੌਦਿਆਂ ਨੂੰ ਪਾਲਣ ਦਾ ਪ੍ਰੋਮਿਸ ਕੀਤਾ। ਤਾਂ ਮੈਂ ਵੀ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਸਾਡਾ ਪੰਜਾਬ ਹਰਿਆ ਭਰਿਆ ਰਹੇ ਔਰ ਵੱਧ ਤੋਂ ਵੱਧ ਪੌਦੇ, ਛਾਂਦਾਰ ਪੌਦੇ ਲੱਗਣ, ਤਾਂ ਕਿ ਅ, ਆਉਣ ਵਾਲੇ ਸਮੇਂ 'ਚੋਂ ਅਸੀਂ ਵੱਧਦੀ ਗਰਮੀ ਤੋਂ ਬਚ ਸਕੀਏ ਔਰ ਆਪਣੇ ਜਿਹੜੇ ਛਾਂਦਾਰ ਪੌਦੇ ਲਾ ਕੇ ਸਾਡੇ ਆਲੇ ਦੁਆਲੇ ਨੂੰ ਅਸੀਂ ਬਚਾ ਸਕੀਏ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਮੀਤ ਕੌਰ ਹੈ। ਅੱਜ ਮੈਂ ਇੱਕ ਪੌਦਾ ਲਗਾ ਰਹੀ ਹਾਂ ਤੇ ਮੈਂ ਇਹਦਾ ਹਮੇਸ਼ਾ ਖਿਆਲ ਰੱਖੂੰਗੀ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਲਖਵੀਰ ਕੌਰ ਹੈ। ਮੈਂ ਅੱਜ ਇੱਕ ਪੌਦਾ ਲਗਾ ਰਹੀ ਹਾਂ। ਮੈਂ ਇਹਦਾ ਹਮੇਸ਼ਾ ਖਿਆਲ ਰੱਖੂੰਗੀ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸਿਮਰਨ ਕੌਰ ਹੈ। ਮੈਂ ਇਹ ਪ- ਪੌਦਾ ਅੱਜ ਲਗਾ ਰਹੀ ਹਾਂ ਤੇ ਮੈਂ ਇਹਦਾ ਹਮੇਸ਼ਾ ਖਿਆਲ ਰੱਖੂੰਗੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਨਵਰੀਤ ਕੌਰ ਹੈ। ਅੱਜ ਮੈਂ ਇੱਕ ਪੌਦਾ ਲਗਾ ਰਹੀ ਹਾਂ ਜਿਸ ਦਾ ਮੈਂ ਹਮੇਸ਼ਾ ਖਿਆਲ ਰੱਖੂੰਗੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਮਨਦੀਪ ਕੌਰ ਹੈ। ਮੈਂ ਅੱਜ ਇੱਕ ਪੌਦਾ ਲਗਾਉਣ ਜਾ ਰਹੀ ਹਾਂ। ਮੈਂ ਇਹਦਾ ਹਮੇਸ਼ਾ ਹਰ ਖਿਆਲ ਰੱਖੂੰਗੀ, ਇਹਨੂੰ ਹਰ ਰੋਜ਼ ਪਾਣੀ ਦੂੰਗੀ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸਹਿਜਵੀਰ ਕੌਰ ਹੈ। ਮੈਂ ਵਾਤਾਵਰਨ ਨੂੰ ਹਰਾ ਭਰਾ ਰੱਖਣ ਲਈ ਇੱਕ ਪੌਦਾ ਲਗਾ ਰਹੀ ਹਾਂ ਅਤੇ ਮੈਂ ਇਸ ਦਾ ਖਿਆਲ ਆਪਣੇ ਹੱਥੀਂ ਰੱਖਾਂਗੀ। ਮੈਂ ਇੱਕ ਨਹੀਂ, ਬਹੁਤ ਸਾਰੇ ਪੌਦੇ ਲਗਾਊਂਗੀ ਅਤੇ ਮੇਰਾ ਸਾਰਿਆਂ ਨੂੰ ਕਹਿਣਾ ਇਹੀ ਹੈ ਕਿ ਪੰਜਾਬ ਵਿੱਚ ਬਹੁਤ ਸਾਰੇ ਪੌਦੇ ਲਗਾਓ ਅਤੇ ਇਸ ਨੂੰ ਹਰਾ ਭਰਾ ਬਣਾਓ। Thank you.
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਅਰਸ਼ਪ੍ਰੀਤ ਕੌਰ ਹੈ। ਮੈਂ ਅੱਜ ਇੱਕ ਪੌਦਾ ਲਗਾ ਰਹੀ ਹਾਂ। ਮੈਂ ਇਸ ਦਾ ਹਮੇਸ਼ਾ ਧਿਆਨ ਰੱਖੂੰਗੀ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਮੇਰਾ ਨਾਮ ਕੁਨਿਸ਼ਕਾ ਹੈ। ਮੈਂ ਅੱਜ ਇੱਕ ਪੌਦਾ ਲਗਾ ਰਹੀ ਹਾਂ। ਮੈਂ ਇਹਦਾ ਹਮੇਸ਼ਾ ਖਿਆਲ ਰੱਖੂੰਗੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਦਿਵਿਆ ਹੈ। ਮੈਂ ਅੱਜ ਇੱਕ ਪੌਦਾ ਲਗਾ ਰਹੀ ਹਾਂ। ਮੈਂ ਹਮੇਸ਼ਾ ਉਹਦਾ ਧਿਆਨ ਰੱਖਾਂਗੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਪ੍ਰਿਆ ਰਾਣੀ ਹੈ। ਮੈਂ ਇੱਕ ਪੌਦਾ ਲਾ ਰਹੀ ਹਾਂ। ਮੈਂ ਇਹਦਾ ਹਮੇਸ਼ਾ ਖਿਆਲ ਰੱਖੂੰਗੀ ਆਪਣੇ ਹੱਥੋਂ। ਧੰਨਵਾਦ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਖੁਸ਼ਮੀਤ ਕੌਰ ਹੈ। ਮੈਂ ਵਾਤਾਵਰਨ ਨੂੰ ਸਾਫ਼ ਰੱਖਣ ਲਈ ਇੱਕ ਪੌਦਾ ਲਗਾ ਰਹੀ ਹਾਂ। ਇਸ ਦੀ ਜ਼ਿੰਮੇਵਾਰੀ ਮੈਂ ਲਵਾਂਗੀ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਗੁਰਨੂਰ ਕੌਰ ਹੈ। ਮੈਂ ਅੱਜ ਇੱਕ ਪੌਦਾ ਲਗਾ ਰਹੀ ਹਾਂ। ਮੈਂ ਇਸ ਦਾ ਹਮੇਸ਼ਾ ਖਿਆਲ ਰੱਖੂੰਗੀ।